ਮੌਸਮ ਦੇ ਵਿੱਚ ਮੁੜ ਤੋਂ ਤਬਦੀਲੀ ਅਤੇ ਸਰਦੀ ਨੂੰ ਲੈ ਕੇ ਧੁੰਦ ਨੇ ਆਵਾਜਾਈ ਤੇ ਅਸਰ ਪਾ ਦਿੱਤਾ ਹੈ। ਇਸ ਦਾ ਨਤੀਜਾ ਬੀਤੀ ਦੇਰ ਰਾਤ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਸੰਘਣੀ ਧੁੰਦ ਹੋਣ ਦੇ ਚੱਲਦੇ ਨੈਸ਼ਨਲ ਹਾਈਵੇ ਪਿੰਡ ਗਿਲਿਆਂਵਾਲੀ ਦੇ ਨਜ਼ਦੀਕ ਸੜਕੀ ਹਾਦਸਾ ਹੋ ਗਿਆ ਅਤੇ ਇਸ ਹਾਦਸੇ ਦਾ ਮੰਜ਼ਰ ਇੰਨਾ ਭਿਆਨਕ ਸੀ ਕਿ ਲੋਕ ਵੀ ਸਹਿਮ ਦੇ ਮਾਹੌਲ ਦੇ ਵਿੱਚ ਚਲੇ ਗਏ ਨੇ। ਕਾਬਿਲੇ ਗੌਰ ਹੈ ਕਿ ਇਸ ਹਾਦਸੇ ਦੇ ਵਿੱਚ ਸੜਕ ਤੇ ਖੜੇ ਗੰਨੇ ਨਾਲ ਭਰੇ ਟਰੈਕਟਰ ਟਰਾਲੀ 'ਚ ਪਿੱਛੇ ਤੋਂ ਆ ਕੇ ਵੱਖ-ਵੱਖ ਤਿੰਨ ਚਾਰ ਗੱਡੀਆਂ ਆਪਸ ਦੇ ਵਿੱਚ ਜਾ ਟਕਰਾਈਆਂ, ਜਦਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉੱਥੇ ਹੀ ਹਾਈਵੇ ਤੇ ਤੈਨਾਤ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਾਈਵੇ ਤੇ ਬੀਤੀ ਰਾਤ ਗੰਨੇ ਨਾਲ ਭਰੀ ਟਰਾਲੀ ਖੜੀ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਹੋਇਆ।
ਆਪੇ ਕਰਦਾ, ਬੋਲੋ ਜੀ, ਬੋਲਦਾ ਨਹੀਂ
ਕੀ ਨਾਮ ਭਾਈ ਤੁਹਾਡਾ?
ਜਾਨੀ ਜੀ।
ਕਿੱਦਾਂ ਘਟਨਾ ਹੋਈ ਇਹ ਵਾਲੀ ਤੁਹਾਡੀ ਟਰੈਲੀ 'ਚ?
ਯਾਰ, ਫੋਨ ਤੇ ਯਾਰ।
ਇਹ ਰਾਤ 8 ਕੁ ਵਜੇ ਦਾ ਟਾਈਮ ਹੋਣਾ ਵਾ ਤੇ ਟਿੱਪਰ ਵਾਲਾ ਸਾਈਡ ਮਾਰ ਗਿਆ, ਟਰੈਲੀ ਇੱਥੇ ਟੇਢੀ ਹੋ ਗਈ, ਧੁਰਾ ਟੁੱਟ ਗਿਆ ਸੀ ਤੇ ਮਗਰੋਂ ਮੁਰਗਿਆਂ ਵਾਲੀ ਗੱਡੀ ਆਈ, ਉਹ ਵੱਜੀ ਆ ਜੀ ਵਿੱਚ ਆ ਕੇ ਤੇ ਉਸ ਤੋਂ ਬਾਅਦ 3-4 ਵਜੇ ਕਾਰਾਂ ਵੱਜੀਆਂ ਦੋ ਆ।
ਪਤਾ ਲੱਗਾ ਤੁਸੀਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਿਹਾ ਸੀ, ਉਹਨਾਂ ਨੇ ਫਿਰ ਉਹ ਡੈਲੀਗੇਟ 'ਚ ਲਗਾ।
ਹਾਂਜੀ, ਉਹ ਪਿੱਛੇ ਉਹ ਕੋਨਾ ਲਾ ਕੇ ਵੀ ਗਏ ਸੀ ਸੇਫਟੀ ਵਾਸਤੇ।
ਇਹਨੇ ਫੋਨ ਕਰਕੇ ਮੰਗਾਇਆ।
ਹਾਂਜੀ।
ਕੀ ਨਾਮ ਭਾਈ ਤੁਹਾਡਾ?
ਬਲਵਿੰਦਰ ਸਿੰਘ।
ਇਹ ਘਟਨਾ ਕਿੱਦਾਂ ਹੋਈ ਆ ਜਿਹੜਾ?
ਇਹ ਗੱਡੀ ਲੈ ਕੇ ਆਉਣ ਡੇ ਅਸੀਂ ਇੱਧਰੋਂ, 1:45 ਵਜੇ ਦੀ ਗੱਲ ਆ ਤੇ ਧੁੰਦ ਬੜੀ ਪਈ ਸੀ, ਧੁੰਦ 'ਚ ਦਿਖਿਆ ਨਹੀਂ।
ਨੁਕਸਾਨ ਕਿੰਨਾ ਪਿਆ?
ਨੁਕਸਾਨ ਆ ਸਾਹਮਣੇ ਆ।
ਕਿੱਥੋਂ ਆ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਮੁਰਗਾ ਲੈ ਕੇ ਆਉਣ ਡੇ।
ਕਹਿੰਦੇ ਵੀ ਇਹ ਗੱਡੀਆਂ ਹੋਰ ਵੀ ਵੱਜੀਆਂ ਵਾ, ਹੋਰ ਕਿਹੜੀ ਕਿੰਨੀਆਂ ਗੱਡੀਆਂ ਵੱਜੀਆਂ ਇੱਥੇ?
ਉਹ ਸਾਡੇ ਮਗਰ ਵੱਜੀਆਂ, ਅਸੀਂ ਤਾਂ ਮੁੜ ਕੇ ਸਾਈਡ ਤੇ ਕਰਾਤੀ ਨਾ ਆਪਣੀ ਗੱਡੀ।
ਹਾਂਜੀ।
ਧੱਕਾ ਕੰਮ ਕਰਾ ਕੇ ਸਾਰਾ ਤਾਂ ਕਾਰਾਂ ਹੀ ਲੱਗੀਆਂ ਦੋ ਮਗਰ।
ਸਰ, ਆਪਣਾ ਨਾਮ ਦੱਸ ਦਿਓ।
ਅਮਰੀਕ ਸਿੰਘ, ਐਸ ਅਮਰੀਕ ਸਿੰਘ।
ਸਰ, ਇਹ ਜਿਹੜੀ ਘਟਨਾ ਹੋਈ ਹੈ, ਕੀ ਘਟਨਾ ਹੈ, ਕਿੱਦਾਂ ਹੋਈ ਹੈ?
ਇਹ ਘਟਨਾ ਦੇਖੋ ਜੀ, ਟਰਾਲੀ ਦਾ ਕੋਈ ਆਂਦੇ ਐਕਸਲ ਉਕਸਲ ਟੁੱਟ ਗਿਆ, ਉਹ ਲਾ ਕੇ ਡਰਾਈਵਰ ਤੇ ਘਰ ਚਲਾ ਗਿਆ। ਧੁੰਦ ਦਾ ਟਾਈਮ ਸੀ, ਅਚਾਨਕ ਕੁੱਕੜਾਂ ਵਾਲੀ ਗੱਡੀ ਆਈ ਆ ਪਿੱਛੋਂ, ਉਹ ਇਹਦੇ ਵਿੱਚ ਵੱਜੀ ਆ, ਉਹਦੇ ਕਾਰਨ ਕਰਕੇ ਹੀ ਪਲਟ ਗਈ ਆ ਤੇ ਬਾਅਦ ਦੇ ਵਿੱਚ ਨਾਲ ਹੀ ਪਿੱਛੇ ਗੱਡੀਆਂ ਵੱਜਦੀਆਂ ਰਹੀਆਂ, ਕਾਰਾਂ ਵੱਜੀਆਂ, ਦੋ ਗੱਡੀਆਂ ਵੱਜੀਆਂ ਹੋਰ, ਜਿਹੜਾ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਜਿਸ ਦੇ ਕਾਰਨ ਬਚਾਅ ਹੋ ਗਿਆ। ਤੇ ਇਹ ਘਟਨਾ ਹੋਈ ਆ 2 ਵਜੇ ਦੇ ਕਰੀਬ।
ਸਰ, ਦੱਸਿਆ ਜਾ ਰਿਹਾ ਜਿਹੜੀਆਂ ਬਾਕੀ ਗੱਡੀਆਂ ਉਹ ਸਵੇਰੇ ਵੱਜੀਆਂ ਵਾ ਤੇ ਉਹ ਪਿੱਛੇ ਡੈਰੀਗੇਟ ਜਿਹਾ ਵੀ ਲੱਗਾ ਵਾ, ਪਰ
ਨਹੀਂ ਨਹੀਂ ਨਹੀਂ, ਰਾਤ ਹੀ ਵੱਜੀਆਂ ਇਹ ਗੱਡੀਆਂ, ਸਿਰਫ ਰਾਤ ਹੀ ਵੱਜੀਆਂ ਨੇ, ਸਵੇਰੇ ਸਵੇਰੇ ਕੋਈ ਨਹੀਂ, ਦਿਨੇ ਕੋਈ ਨਹੀਂ ਵੱਜੀਆਂ। 2 ਵਜੇ ਤੇ ਸਾਡੇ ਇੱਥੇ ਮੁਲਾਜ਼ਮ ਇੱਥੇ ਉਹਨਾਂ ਤੋਂ ਖਲੋਤੇ ਨੇ ਆਣ ਕੇ ਰਫਤਾਰ 'ਚ ਹੀ।
ਰਫ਼ਤਾਰ ਤੇਜ਼ ਹੋਣ ਕਰਕੇ
ਹਾਂਜੀ ਹਾਂਜੀ।
ਕੋਈ ਨੁਕਸਾਨ, ਕੋਈ ਜਾਨੀ ਮਾਲ ਕੋਈ
ਨਹੀਂ, ਕੋਈ ਬਿਲਕੁਲ ਠੀਕ ਠਾਕ, ਸਾਰੇ ਬਚਾਅ ਹੋ ਗਿਆ।
ਸਭ ਤੋਂ ਪਹਿਲਾਂ ਕਿਹਦੀ ਟੱਕਰ ਹੋਈ ਆ?
ਪਹਿਲੋਂ ਜਿਹੜੇ ਕੁੱਕੜਾਂ ਵਾਲਾ, ਉਹ ਜਿਹੜੇ ਕੁੱਕੜ ਲੱਦੇ ਸੀ ਨਾ, ਉਹਦੀ ਟੱਕਰ ਹੋਈ ਜ਼ਿਆਦਾ।
ਠੀਕ ਹੈ।
ਹਾਂ, ਬਾਕੀ ਬਾਅਦ 'ਚ ਇਹ ਗੱਡੀਆਂ ਬਾਅਦ 'ਚ ਵੱਜੀਆਂ।
Thank you.
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।